ਸਤਿ ਸ੍ਰੀ ਅਕਾਲ ਜੀ, ਯੂਰਪੀਅਨ ਪੰਜਾਬੀ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਵੀਡੀਓ 'ਚ। ਤੇ ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਵੀਡੀਓ ਦੇਖਣ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦੀ ਨਾਲ ਬੈਲ ਦਾ ਆਈਕਨ ਦਬਾ ਦਿਓ ਤਾਂ ਕਿ ਆਪਾਂ ਜਿਹੜੀ ਡੇਲੀ ਵੀਡੀਓ ਅਪਲੋਡ ਕਰਦੇ ਉਹਦਾ ਲਿੰਕ ਤੁਹਾਡੇ ਤੱਕ ਪਹੁੰਚੇ। ਆਪਾਂ ਡੇਲੀ ਦੋ ਵੀਡੀਓ ਅਪਲੋਡ ਕਰਦੇ ਹਾਂ, ਇੱਕ ਸਵੇਰੇ ਇੰਡੀਆ ਦੇ ਨੌਂ ਵਜੇ ਆਉਂਦੀ ਹੈ, ਇੱਕ ਵੀਡੀਓ ਆਉਂਦੀ ਹੈਗੀ ਦੁਪਹਿਰ ਦੇ ਜਿਹੜੇ ਦੋ ਜਾਂ ਤਿੰਨ ਵਜੇ ਤੋਂ ਬਾਅਦ। ਇਹਦਾ ਸਪੈਸੀਫਿਕ ਟਾਈਮ ਨਹੀਂ ਹੈਗਾ, ਪੱਕਾ ਟਾਈਮ ਨਹੀਂ ਕੋਈ ਵੀ। ਤੇ ਸ਼ਾਮ ਵਾਲੀ ਵੀਡੀਓ ਦਾ ਜਿਹੜਾ ਰਿਪਲਾਈ ਆ, ਇਹਦੇ ਵਿੱਚ ਪੰਜ ਚਾਰ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਆ। ਬਾਕੀ ਇਹ ਦੱਸੂਗਾ ਜਿਹੜੇ ਡੋਮੈਸਟਿਕ ਪੇਪਰਾਂ ਤੇ ਇੱਥੇ ਆਉਂਦੇ ਆ, ਉਹਨਾਂ ਦੇ ਪੇਪਰ ਗਾਹਾਂ ਤੁਸੀਂ ਕਿੱਦਾਂ ਬਣਾਉਣੇ ਹੁੰਦੇ ਆ, ਠੀਕ ਆ ਜੀ। ਤੇ ਸ਼ੁਰੂ ਕਰਦੇ ਆ ਤੁਹਾਡੇ ਸਵਾਲਾਂ ਦੇ ਜਵਾਬ ਦਿੰਨੇ ਪਹਿਲਾਂ, ਜ਼ਰੂਰੀ ਨੇ ਕੁਝ। ਸੁਖਦੇਵ ਸਿੰਘ ਦਾ ਸਵਾਲ ਆ, ਭਾਜੀ ਤੇਰਾਂ ਜੂਨ ਨੂੰ ਸਾਲ ਵਾਲੇ ਪੇਪਰ ਬਰੇਸ਼ੀਆ ਤੋਂ ਨੂਲਾ ਉਸਤਾ ਅਜੇ ਤੱਕ ਨਹੀਂ ਨਿਕਲਿਆ ਮਿਲਿਆ ਹੈਗਾ, ਪੇਪਰ ਨਿਕਲਿਆ ਆ। ਵੀਰ ਜੀ, ਜਿਹੜੇ ਨੂਲੇ ਉਸਤੇ ਹੈਗੇ ਆ, ਡੇਢ ਮਹੀਨਾ ਮਹੀਨਾ ਲੱਗ ਹੀ ਜਾਂਦਾ ਆ ਮਿਲਣ ਨੂੰ, ਤੇ ਥੋੜੇ ਦਿਨ ਵੇਟ ਕਰ ਲਓ। ਇਹ ਤੁਹਾਡੇ ਏਜੰਟ ਨੇ ਪਹਿਲਾਂ ਜਿਹੜੇ ਮਾਲਕ ਨੇ ਪੇਪਰ ਭਰੇ ਹੁੰਦੇ ਆ, ਉਹਨੇ ਤੁਹਾਡਾ ਨੂਲਾ ਉਸਤਾ ਪਿਕ ਕਰਨਾ ਹੁੰਦਾ, ਠੀਕ ਆ ਜੀ, ਕਸਤੂਰੇ ਤੋਂ। ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਨੂਲਾ ਉਸਤਾ ਭੇਜਿਆ ਜਾਂਦਾ। ਤੇ ਕਈ ਵੀਰ ਇਦਾਂ ਹੁੰਦਾ ਪਈ ਕੋਈ ਬੰਦਾ ਲੱਭਦੇ ਆ ਇੰਡੀਆ ਜਾਵੇ, ਬਾਈ ਹੈਂਡ ਆਪਾਂ ਕਿਸੇ ਕੋ ਭੇਜ ਦਿੰਨੇ ਆ। ਕਈ ਵੀਰ ਜਿਹੜੇ ਹੈਗੇ ਬਾਈ ਪੋਸਟ ਵੀ ਭੇਜ ਦਿੰਦੇ ਆ। ਡਿਪੈਂਡ ਕਰਦਾ ਆ ਕਿ ਤੁਹਾਡਾ ਜਿਹੜਾ ਏਜੰਟ ਹੈਗਾ ਉਹਨੂੰ ਕਿਸ ਤਰੀਕੇ ਨਾਲ ਇੰਡੀਆ ਭੇਜ ਰਿਹਾ, ਠੀਕ ਹੈ ਜੀ। ਬਾਕੀ ਤੁਸੀਂ ਵੇਟ ਕਰ ਲਓ, ਮਿਨੀਮਮ ਜਿਹੜਾ ਮਹੀਨਾ ਡੇਢ ਮਹੀਨਾ ਜਾਣੀ ਕਿ ਲੱਗ ਹੀ ਜਾਂਦਾ, ਮਹੀਨਾ ਸਵਾ ਮਹੀਨਾ। ਅਗਲਾ ਸਵਾਲ ਹੈਗਾ ਬਿਕਰਮਜੀਤ ਸਿੰਘ ਦਾ, ਭਾਜੀ ਪਾਸਪੋਰਟ ਤੇ ਵੀਜ਼ਾ ਲੱਗਣ ਤੋਂ ਬਾਅਦ ਦੋ ਮਹੀਨੇ ਬਾਅਦ ਆਪਾਂ ਇਟਲੀ ਆਉਨੇ ਆ ਤਾਂ ਕੋਈ ਪ੍ਰੋਬਲਮ ਤਾਂ ਨਹੀਂ? ਵੀਰੇ, ਕੋਈ ਪ੍ਰੋਬਲਮ ਨਹੀਂ ਹੈਗੀ ਇਸ ਚੀਜ਼ ਦੇ। ਇਹ ਵੀ ਸਵਾਲ ਬਹੁਤ ਭੈਣ ਭਰਾਵਾਂ ਦਾ ਆਉਂਦਾ ਆ ਕਿ ਆਪਾਂ ਜਿਹੜਾ ਵੀਜ਼ਾ ਲੱਗਣ ਤੋਂ ਮਹੀਨਾ ਜਾਂ ਦੋ ਮਹੀਨੇ ਬਾਅਦ, ਢਾਈ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਤੁਸੀਂ ਆ ਸਕਦੇ, ਕੋਈ ਪ੍ਰੋਬਲਮ ਨਹੀਂ ਹੈਗੀ ਇਹਦੇ ਵਿੱਚ, ਠੀਕ ਹੈ ਜੀ। ਤੇ ਕਈ ਵੀਰ ਭੈਣਾਂ ਭਰਾਵਾਂ ਦਾ ਇਹ ਸਵਾਲ ਹੁੰਦਾ ਕਿ ਉਹ ਜਿੱਦਾਂ ਅਰਬ ਕੰਟਰੀਆਂ ਦੇ ਵਿੱਚ ਜਿੱਦਾਂ ਵੀਜ਼ਾ ਹੁੰਦਾ ਉਹਨਾਂ ਦੇ ਪਾਸਪੋਰਟਾਂ ਤੇ ਲੱਗਿਆ, ਠੀਕ ਆ ਜੀ, ਉਹਨਾਂ ਦਾ ਬਾਅਦ ਚੋਂ ਇਟਲੀ ਦੇ ਪੇਪਰ ਨਿਕਲ ਆਉਂਦੇ ਆ ਤੇ ਇੱਥੇ ਦਾ ਵੀਜ਼ਾ ਕਈਆਂ ਦਾ ਲੱਗਿਆ ਨਹੀਂ ਹੁੰਦਾ, ਕਈਆਂ ਦਾ ਲੱਗ ਗਿਆ ਹੁੰਦਾ। ਉਹ ਕਈ ਸਵਾਲ ਕਰਦੇ ਆ ਕਿ ਉਹ ਵੀਜ਼ਾ ਕਟਾਉਣ ਦੀ ਲੋੜ ਤਾਂ ਨਹੀਂ ਪਊਗੀ, ਸਾਡਾ ਵੀਜ਼ੇ ਨੂੰ ਕੋਈ ਫਰਕ ਤਾਂ ਨਹੀਂ ਪਊਗਾ ਉਸ ਚੀਜ਼ ਦਾ। ਇਸ ਚੀਜ਼ ਦਾ ਕਦੇ ਵੀ ਤੁਹਾਨੂੰ ਫਰਕ ਨਹੀਂ ਪੈਂਦਾ ਹੁੰਦਾ, ਠੀਕ ਆ। ਬੇਸ਼ੱਕ ਤੁਹਾਡੇ ਪਾਸਪੋਰਟ ਤੇ ਹੋਰ ਅਲੱਗ ਚਾਰ ਕੰਟਰੀਆਂ ਦਾ ਵੀਜ਼ਾ ਹੋਵੇ, ਤੁਸੀਂ ਪੰਜਵੀਂ ਕੰਟਰੀ ਦਾ ਵੀ ਵੀਜ਼ਾ ਲੈ ਸਕਦੇ, ਇਹਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ। ਤੁਸੀਂ ਦੋ ਦੇਸ਼ਾਂ ਦੀਆਂ ਜਿਹੜੀਆਂ ਨੈਸ਼ਨੈਲਿਟੀਆਂ ਵੀ ਲੈ ਸਕਦੇ ਆ, ਠੀਕ ਆ। ਤੇ ਇਸ ਕਰਕੇ ਘਬਰਾਇਆ ਨਾ ਕਰੋ। ਜਿਹਦਾ ਵੀ ਭੈਣ ਭਰਾ ਦਾ ਕਿਸੇ ਦਾ ਵੀਜ਼ਾ ਲੱਗਿਆ ਹੁੰਦਾ ਅਰਬ ਕੰਟਰੀ ਦਾ, ਤੁਹਾਡੇ ਗਾਹਾਂ ਇਟਲੀ ਦੇ ਪੇਪਰ ਨਿਕਲਦੇ ਆ, ਤੁਸੀਂ ਆਪਣਾ ਵੀਜ਼ਾ ਲਵਾ ਕੇ ਆ ਜਾਇਆ ਕਰੋ, ਕੋਈ ਚੱਕਰ ਨਹੀਂ ਹੈਗਾ, ਜ਼ਰੂਰੀ ਨਹੀਂ ਹੈਗਾ ਇਹ ਕਟਾਣਾ। ਅਗਲਾ ਸਵਾਲ ਹੈਗਾ ਆ ਜੋਗੀ ਮਹਿਰਾ ਗੋਰੀ, ਭਾਜੀ ਜਿੱਦਾਂ ਮੇਰੇ ਪੇਪਰ ਨੰਬਰ ਕੋਈ ਹੋਰ ਬੰਦਾ ਤਾਂ ਨਹੀਂ ਯੂਜ਼ ਕਰ ਸਕਦਾ, ਵੀਜ਼ਾ ਲੈ ਸਕਦਾ, ਏਜੰਟ ਇਦਾਂ ਤਾਂ ਨਹੀਂ ਕਰ ਸਕਦੇ? ਇਹ ਵੀ ਗੱਲ ਬਹੁਤ ਜਿਹੜੇ ਸਵਾਲ ਆਉਂਦੇ ਆ ਕਿ ਕਹਿੰਦੇ ਭੈਣ ਭਰਾ ਸਾਡਾ ਰੈਫਰੈਂਸ ਨੰਬਰ ਹੋਰ ਤਾਂ ਨਹੀਂ ਕੋਈ ਯੂਜ਼ ਕਰ ਲੂ, ਪ੍ਰੋਟੋਕੋਲ ਨੰਬਰ ਸਾਡੇ ਨੂਲੇ ਉਸਤੇ ਨੂੰ? ਨਹੀਂ, ਤੁਹਾਡਾ ਨੂਲਾ ਉਸਤਾ ਕੋਈ ਨਹੀਂ ਯੂਜ਼ ਕਰ ਸਕਦਾ, ਠੀਕ ਆ ਜੀ। ਪਹਿਲਾਂ ਏਜੰਟ ਇਹ ਚੀਜ਼ਾਂ ਕਰਦੇ ਸੀ, ਤੁਹਾਡੇ ਪਾਸਪੋਰਟ ਤੇ ਕਿਸੇ ਦਾ ਆਸਟ੍ਰੇਲੀਆ ਦਾ ਪਾਸਪੋਰਟ ਵੀ ਵੀਜ਼ਾ ਲੱਗਣ ਨੂੰ ਫਾਈਲ ਲੱਗੀ, ਕਿਸੇ ਦੀ ਅਮਰੀਕਾ ਦੀ ਲੱਗੀ, ਕਿਸੇ ਦੀ ਕੈਨੇਡਾ ਦੀ ਲੱਗੀ ਆ, ਉਹ ਚੱਕ ਕੇ ਉਹਨਾਂ ਦੇ ਪਾਸਪੋਰਟਾਂ ਤੇ ਤੁਹਾਡੀਆਂ ਜਿਹੜੀਆਂ ਲੈ ਲੈਂਦੇ ਸੀਗੇ ਅਪਾਇੰਟਮੈਂਟਾਂ, ਠੀਕ ਆ ਜੀ। ਹੁਣ ਤਾਂ ਜਿਹੜੀ ਤੁਹਾਡੇ ਪਾਸਪੋਰਟ ਦੇ ਨਾਲ ਜਿਹੜੇ ਤੁਹਾਡੇ ਨੂਲੇ ਓਸਤੇ ਦੇ ਨਾਲ ਵੈਬ ਫਾਰਮ ਅਸੀਂ ਭਰਦੇ ਆ, ਸਾਨੂੰ ਰੈਫਰੈਂਸ ਨੰਬਰ ਮਿਲਦਾ ਆ, ਤੁਹਾਨੂੰ ਹੀ ਮਿਲਣਾ ਆ, ਠੀਕ ਆ ਜੀ। ਉਸ ਤੋਂ ਬਾਅਦ ਅਪਾਇੰਟਮੈਂਟ ਵੀ ਉਸ ਰੈਫਰੈਂਸ ਨੰਬਰ ਤੇ ਤੁਹਾਨੂੰ ਹੀ ਅਪਾਇੰਟਮੈਂਟ ਮਿਲਣੀ ਆ, ਹੋਰ ਕੋਈ ਨਹੀਂ ਲੈ ਸਕਦਾ, ਠੀਕ ਆ ਜੀ। ਅਗਲਾ ਸਵਾਲ ਹੈਗਾ, ਯੂਜ਼ਰ ਨੌਂ ਮਹੀਨੇ ਵਾਲੇ ਡਾਕਟਰੀ ਕਾਰਡ ਕਿਵੇਂ ਬਣਾ ਸਕਦੇ ਆ? ਵੀਰੇ, ਨੌਂ ਮਹੀਨੇ ਵਾਲੇ ਤੁਸੀਂ ਚਾਹੇ ਸਾਲ ਵਾਲੇ, ਚਾਹੇ ਡੋਮੈਸਟਿਕ ਵਾਲੇ, ਜਦ ਇਟਲੀ ਤੁਹਾਡੀ ਐਂਟਰੀ ਹੋਈ ਨਹੀਂ, ਤੁਸੀਂ ਇੱਥੇ ਆ ਜਾਂਦੇ ਆ, ਤੁਹਾਡੇ ਪਾਸਪੋਰਟ ਤੇ ਵੀਜ਼ਾ ਲੱਗਾ ਹੁੰਦਾ, ਠੀਕ ਆ, ਸਟੈਂਪ ਵੀਜ਼ਾ। ਤੁਹਾਨੂੰ ਉਸ ਤੋਂ ਬਾਅਦ ਸਿਰਫ ਹੋਸਪਿਤੀ ਜਾਂ ਤੁਸੀਂ ਰੈਜ਼ੀਡੈਂਸ ਆ, ਦੋਨਾਂ ਚੋਂ ਇੱਕ ਚੀਜ਼ ਜਿਹੜੀ ਤੁਹਾਡੀ ਈਜ਼ੀਲੀ ਬਣਦੀ ਆ, ਉਹ ਬਣਾ ਕੇ ਤੁਸੀਂ ਆਜ਼ਲ ਇੱਕ ਸੰਸਥਾ ਹੁੰਦੀ ਆ, ਉੱਥੋਂ ਆਪਣਾ ਜਿਹੜਾ ਡਾਕਟਰੀ ਕਾਰਡ ਬਣਾ ਸਕਦੇ ਆ, ਠੀਕ ਹੈ। ਇੱਥੇ ਮੈਂ ਪ੍ਰੋਪਰ ਵੀਡੀਓ ਬਣਾ ਕੇ ਚੈਨਲ ਤੇ ਪਾਈ ਹੋਈ ਆ, ਜਰੂਰ ਚੈੱਕ ਕਰਿਓ, ਠੀਕ ਆ ਜੀ, ਤੁਹਾਨੂੰ ਆਸਾਨੀ ਨਾਲ ਪਤਾ ਲੱਗ ਜੂਗਾ ਸਾਰਾ ਕੁਝ। ਅਗਲਾ ਸਵਾਲ ਹੈਗਾ ਨਤੀਸ਼ ਰਾਣਾ, ਭਾਜੀ ਮੇਰੇ ਕੋਲ ਸਲੋਵੇਨੀਆ ਸਲੋਵਾਕੀਆ ਦਾ ਵੀਜ਼ਾ ਨੈਸ਼ਨਲ ਡੀ ਵੀਜ਼ਾ ਆਇਆ, ਤਿੰਨ ਮਹੀਨੇ ਹੋ ਗਏ ਮੈਨੂੰ ਕੰਮ ਕਰਦੇ ਨੂੰ, ਮੈਂ ਇਟਲੀ ਮੂਵ ਹੋਣਾ, ਕਿਵੇਂ ਹੋਵਾਂ ਬ్రో? ਭਾਜੀ ਗਾਈਡ। ਵੀਰੇ, ਗਾਈਡ ਮੈਂ ਤੁਹਾਨੂੰ ਜ਼ਰੂਰ ਕਰ ਦੇਣਾ, ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ। ਇਹਦੇ ਵਿੱਚ ਪ੍ਰੋਬਲਮ ਇਹ ਆ ਇਸ ਚੀਜ਼ ਦੀ ਕਿ ਤੁਸੀਂ ਇੱਥੇ ਜਿੱਦਾਂ ਕਹਿੰਦੇ ਮੂਵ ਹੋਣਾ, ਠੀਕ ਹੈ, ਇੱਥੇ ਤੁਹਾਡੇ ਪੇਪਰ ਨਹੀਂ ਚੇਂਜ ਹੋਣਾ, ਤੁਸੀਂ ਚੋਰੀਓਂ ਹੀ ਕੰਮ ਕਰ ਸਕਦੇ, ਜਿੰਨਾ ਮਰਜ਼ੀ ਕਰੀ ਜਾਓ, ਭਾਵੇਂ ਯੂਰਪ ਦੀ ਹੋਰ ਕੰਟਰੀ 'ਚ ਜਿੱਥੇ ਤੁਹਾਡਾ ਸੂਤ ਆਂਦਾ ਉੱਥੇ ਵੀ ਤੁਸੀਂ ਜਰਮਨ ਕਿਤੇ ਕਹੋ, ਤੁਸੀਂ ਫਰਾਂਸ, ਸਵਿਟਜ਼ਰਲੈਂਡ, ਕਿਤੇ ਤੁਸੀਂ ਚਾਹੋ ਕੰਮ ਕਰ ਸਕਦੇ, ਕੋਈ ਚੱਕਰ ਨਹੀਂ ਹੈਗਾ, ਪਰ ਤੁਹਾਡੇ ਪੇਪਰ ਨਹੀਂ ਇੱਥੇ ਚੇਂਜ ਹੋਣੇ ਹੈਗੇ। ਬਾਕੀ ਜਿਹੜੇ ਇਟਲੀ ਵਾਲੇ ਭਰਾ ਵੀ ਇਸ ਚੀਜ਼ ਨੂੰ ਮੈਂ ਨੌਲੇਜ ਉਹਨਾਂ ਨੂੰ ਵੀ ਥੋੜੀ ਜਿਹੀ ਦੇ ਦੇਵਾਂ। ਜਿੱਦਾਂ ਤੁਹਾਡੇ ਕੋਲ ਇੱਥੇ ਇਟਲੀ ਦੀ ਕਾਰਤਾ ਦੀ ਸੰਜੋਰਨੋ ਆ ਗਈ, ਤੁਸੀਂ ਜਰਮਨ ਆਪਣੇ ਪੇਪਰ ਚੇਂਜ ਕਰਾਣੇ ਜਾਂ ਆਸਟਰੀਆ ਕਰਾਣੇ ਜਾਂ ਫਰਾਂਸ ਕਰਾਣੇ ਆ, ਕਾਰਤਾ ਦੀ ਸੰਜੋਰਨੋ ਜਾਂ ਤੁਹਾਨੂੰ ਮਿਲ ਗਈ, ਉਹਨੂੰ ਘੱਟੋ ਘੱਟ ਛੇ ਸੱਤ ਸਾਲ ਲੱਗ ਜਾਂਦੇ ਮਿਲਣ ਨੂੰ। ਉਹਦੇ ਬਾਅਦ ਤੁਸੀਂ ਇੱਕ ਸਾਲ ਲਗਾਤਾਰ ਕੰਟਰੈਕਟ, ਕਿਸੇ ਮਾਲਕ ਕੋਲ ਕੰਟਰੈਕਟ ਤੇ ਇੱਕ ਸਾਲ ਕੰਮ ਕਰਨਾ ਹੁੰਦਾ। ਜਦ ਇੱਕ ਸਾਲ ਤੁਹਾਡਾ ਸਰਕਾਰ ਨੂੰ, ਜਰਮਨ ਦੀ ਸਰਕਾਰ, ਜਿੱਥੇ ਵੀ ਤੁਸੀਂ ਕੰਮ ਕਰਨਾ ਆ, ਫਰਾਂਸ 'ਚ ਕਰਨਾ, ਸਵਿਸ 'ਚ ਕਰਨਾ, ਇੱਕ ਸਾਲ ਤੁਹਾਡਾ ਜਦ ਟੈਕਸ ਉਤਰ ਜਾਂਦਾ, ਇੱਕ ਸਾਲ ਤੁਸੀਂ ਉਹਨਾਂ ਦੇ ਥੱਲੇ ਕੰਮ ਕਰਦੇ ਆ, ਉਹਨਾਂ ਦੀ ਸ਼ਰਤਾਂ ਦੇ ਅਧੀਨ ਤੁਹਾਨੂੰ ਪੇਮੈਂਟ ਹੁੰਦੀ ਆ, ਫੇਰ ਤੁਹਾਡੇ ਪੇਪਰ ਜਿਹੜੇ ਉਹਨਾਂ ਦੀ ਕੰਟਰੀ ਵਿੱਚ ਕਨਵਰਟ ਹੋ ਜਾਂਦੇ ਆ। ਨੋਰਮਲੀ ਤੁਸੀਂ ਜੇ ਨੋਰਮਲ ਸੰਜੋਰਨੋ ਆ ਤੁਹਾਡੇ ਕੋਲ, ਤੁਸੀਂ ਇਦਾਂ ਨਹੀਂ ਕਰ ਸਕਦੇ ਹੈਗੇ, ਚੋਰੀਓਂ ਕੰਮ ਕਰ ਸਕਦੇ ਆ ਇੱਕ ਕੰਟਰੀ ਦੇ ਪੇਪਰਾਂ ਤੇ ਦੂਜੀ ਕੰਟਰੀ ਦੇ ਵਿੱਚ, ਠੀਕ ਆ ਜੀ। ਰਮਨ ਸੁਮਨ, ਭਾਜੀ ਏਜੰਟ ਪੇਪਰ ਨਹੀਂ ਦੇ ਰਿਹਾ, ਪੈਸੇ ਵੀ ਦੇ ਦਿੱਤੇ ਆ, ਹੁਣ ਕਹਿੰਦਾ ਪੇਮੈਂਟ ਲੇਟ ਪਹੁੰਚੀ ਸੀ, ਮਾਲਕ ਨੇ ਪੇਪਰ ਦੇਣ ਤੋਂ ਮਨਾ ਕਰ ਦਿੱਤਾ ਆ, ਹੁਣ ਕੀ ਕਰੀਏ, ਪਲੀਜ਼ ਕੁਛ ਦੱਸੋ। ਵੀਰੇ, ਇਹ ਜਿਹੜਾ ਹੈਗਾ ਝੂਠ ਬੋਲ ਰਿਹਾ ਸਰਾਸਰ ਤੁਹਾਨੂੰ ਬੰਦਾ, ਤੁਹਾਨੂੰ ਠੱਗ ਚੱਕਰ ਟੱਕਰ ਗਿਆ ਇਹ ਬੰਦਾ। ਏਜੰਟ ਜਿਹੜਾ ਹੈਗਾ ਤੁਹਾਡਾ, ਜਿਹਨੇ ਤੁਹਾਨੂੰ ਇਹ ਬੰਦਾ ਟਕਰਾਇਆ ਆ, ਉਹਨੂੰ ਜਿਹੜਾ ਹੁਣ ਤੁਸੀਂ ਫੜੋ, ਇਹ ਤੋਂ ਸਿਵਾਏ ਹੋਰ ਕੋਈ ਇਲਾਜ ਨਹੀਂ ਹੈਗਾ ਇਸ ਚੀਜ਼ ਦਾ, ਠੀਕ ਆ ਜੀ। ਸਿਰਫ ਇਹੀ ਇਲਾਜ ਵਾ ਵੀ ਜਿਹੜੇ ਬੰਦੇ ਨੇ ਤੁਹਾਨੂੰ ਏਜੰਟ ਟਕਰਾਇਆ, ਉਹਦਾ ਘਰ ਲੱਭੋ ਜਾ ਕੇ, ਉੱਥੇ ਦਸ ਪੰਦਰਾਂ ਵੀਹ ਬੰਦੇ ਇਕੱਠੇ ਕਰਕੇ ਜਾਓ ਤੇ ਆਪਦੇ ਪੈਸੇ ਵਾਪਸ ਲਓ, ਹੋਰ ਕੋਈ ਤਰੀਕਾ ਨਹੀਂ ਹੈਗਾ। ਕੋਈ ਵੀ ਮਾਲਕ ਐਦਾਂ ਦਾ ਕੇਸ ਅੱਜ ਤੱਕ ਨਹੀਂ ਹੋਇਆ ਹੈਗਾ ਵੀ ਬੰਦੇ ਦੇ ਪੇਪਰ ਨਿਕਲਣ। ਤੁਹਾਡੇ ਨਾਲ ਕੋਈ ਲਾਗ ਡਾਟ ਸੀ ਇਟਾਲੀਅਨ ਮਾਲਕ ਦੀ? ਨਹੀਂ ਨਾ। ਉਹਨੇ ਪੇਪਰ ਤੁਹਾਡੇ ਕਾਹਤੇ ਭਰੇ? ਉਹਦੀ ਜੇਬ 'ਚ ਵੀ ਪੈਸੇ ਪਊਗੇ, ਏਜੰਟ ਦੀ ਜੇਬ 'ਚ ਵੀ ਪੈਸੇ ਪਊਗੇ। ਉਹਨੇ ਪੇਪਰ ਨਹੀਂ ਭਰੇ ਸੀ ਬੰਦੇ ਨੇ, ਜੋ ਤੁਹਾਡੇ ਕੋਲ ਉਹਨੇ ਪੈਸੇ ਠੱਗਣੇ ਸੀ ਠੱਗ ਲਏ, ਠੀਕ ਆ ਜੀ। ਇਸ ਕਰਕੇ ਮੈਂ ਕਹਿੰਦਾ ਹੁੰਨਾ ਵੀ ਜਦ ਵੀ ਤੁਸੀਂ ਪੇਪਰ ਭਰਦੇ ਆ, ਤੁਹਾਡਾ ਹੱਕ ਬਣਦਾ ਆ ਰਸੀਦ ਲੈਣ ਦਾ ਪੇਪਰਾਂ ਦੀ। ਤੁਸੀਂ ਰਸੀਦ ਘੱਟੋ ਘੱਟ ਮੇਰੇ ਵਰਗੇ ਨੂੰ ਦਿਖਾ ਕੇ ਮੈਂ ਤੁਹਾਨੂੰ ਦੱਸ ਤਾਂ ਦਊਂਗਾ ਕਿ ਰੀਜਨਲ ਆ ਜਾਂ ਫੇਕ ਆ, ਠੀਕ ਆ ਜੀ। ਇਸ ਕਰਕੇ ਹੁਣ ਤੁਹਾਡਾ ਇਹੀ ਬਣਦਾ ਵੀ ਜਿਹਨੇ ਵੀ ਏਜੰਟ ਟਕਰਾਇਆ, ਚਾਰ ਬੰਦੇ ਇਕੱਠੇ ਹੋ ਕੇ ਆਪਣਾ ਸਮਝੌਤਾ ਕਰੋ, ਉਹ ਤੋਂ ਸਿਵਾਏ ਹੋਰ ਕੋਈ ਹੱਲ ਨਹੀਂ ਹੈ। ਅਗਲਾ ਸਵਾਲ ਹੈਗਾ ਅਮਨ ਵੋਲਫੀ, ਭਾਜੀ, ਮੇਰੇ ਪੇਪਰ ਨੌਂ ਮੰਥ ਵਾਲੇ ਆ, ਦੋ ਹਜ਼ਾਰ ਚੌਵੀ ਪੱਚੀ ਮਾਰਚ ਨੂੰ, ਟਾਈਮ ਨੌਂ ਵੱਜ ਕੇ ਤਿੰਨ ਮਿੰਟ ਬਾਈ ਸਕਿੰਟ ਤੇ D F ਚੌਵੀ ਸੀਜ਼ ਟੈਗ ਭਾਜੀ ਕਦੋਂ ਤੱਕ ਨਿਕਲ ਜਾਣਗੇ? ਵੀਰੇ, ਜਲਦੀ ਤੁਹਾਡੇ ਪੇਪਰ ਨਿਕਲ ਜਾਣਗੇ। ਰਿਕੁਐਸਟ ਆ, ਜਿੰਨੇ ਵੀ ਭੈਣ ਭਰਾ ਨਵੇਂ ਜੁੜੇ ਆਪਣੇ ਨਾਲ, ਟਾਈਮ, ਡੇਟ, ਸਿਟੀ ਤਿੰਨੇ ਚੀਜ਼ਾਂ ਲਿਖਿਆ ਕਰੋ ਪੇਪਰਾਂ ਦੀ ਯਾਰ, ਜਾਂ ਪੁੱਛਦੇ ਹੁੰਨੇ ਆ। ਸੰਜੇ ਚਾਵਲਾ, ਭਾਜੀ ਲੋਜੋ ਕਿਤਨੇ ਦਿਨ ਮੇਂ ਬਣ ਜਾਤੀ ਹੈ? ਵੀਰੇ, ਲੋਜੋ ਬਣਾ ਲਓ, ਰੈਜੀਡੈਂਸਾ ਬਣਾ ਲਓ, ਇਹਨੂੰ ਘੱਟੋ ਘੱਟ ਹੈਗਾ ਆ ਦਮਾਂਦਾ ਕਰਨ ਤੋਂ ਬਾਅਦ ਜਿਹੜਾ ਹੈਗਾ ਦਸ ਪੰਦਰਾਂ ਦਿਨ ਤਾਂ ਲਾ ਦਿੰਦੇ ਆ ਘਰ ਆ ਕੇ ਦੇਖਣ ਨੂੰ ਵੀ ਬੰਦਾ ਕਿੱਥੇ ਰਹਿ ਰਿਹਾ, ਠੀਕ ਆ ਜੀ। ਮਿਨੀਮਮ ਮਿਨੀਮਮ ਮਹੀਨਾ ਲੱਗ ਹੀ ਜਾਂਦਾ ਇਸ ਚੀਜ਼ ਨੂੰ, ਤੇ ਵੀਹ ਕੁ ਦਿਨ ਜਾਣੀ ਕਿ ਮਹੀਨਾ ਲਾ ਕੇ ਚੱਲੋ ਲੋਜੋ ਦੀ ਵਾਰ ਰੈਜੀਡੈਂਸਾ ਬਣਾਉਣ ਵਾਸਤੇ, ਠੀਕ ਹੈ ਜੀ, ਮਿਨੀਮਮ। ਅਗਲਾ ਸਵਾਲ ਹੈਗਾ ਧਰਮਿੰਦਰ ਧਰਵਿੰਦਰ ਸਿੰਘ, ਭਾਜੀ ਮੈਨੂੰ ਦੋ ਮੰਥ ਹੋ ਗਏ, ਅਪਾਇੰਟਮੈਂਟ ਨਹੀਂ ਮਿਲੀ, ਮੇਰਾ ਛਿਹੱਤਰ ਵਾਲੀ ਲਾਈਨ 'ਚ ਸੀ, ਮੈਨੂੰ ਕਦੋਂ ਤੱਕ ਅਪਾਇੰਟਮੈਂਟ ਮਿਲੇਗੀ? ਮੇਰੇ ਤੋਂ ਅੱਗੇ ਨੰਬਰ ਨਿਕਲ ਗਏ ਪਰ ਮੇਰੀ ਨਹੀਂ ਆਈ। ਵੀਰੇ, ਟੈਨਸ਼ਨ ਨਾ ਲਓ ਹੈ, ਜ਼ਰੂਰ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਅਪਾਇੰਟਮੈਂਟ ਮਿਲ ਜੇਗੀ। ਤੁਹਾਨੂੰ ਰੈਫਰੈਂਸ ਨੰਬਰ ਮਿਲਿਆ ਨਾ, ਘਬਰਾਉਣ ਦੀ ਲੋੜ ਨਹੀਂ ਹੈਗੀ। ਅਗਲਾ ਸਵਾਲ ਹੈਗਾ ਰਾਹੁਲ ਗਾਬਾ, ਭਾਜੀ ਇਟਲੀ ਐਮਬੈਸੀ ਪੀਸੀਸੀ ਆਸਕ ਜਾਂ ਨਹੀਂ? ਵੀਰੇ, ਸਾਰਿਆਂ ਲਈ ਇਹ ਨਿਊਜ਼, ਵਧੀਆ ਸਵਾਲ ਕੀਤਾ ਤੁਸੀਂ। ਇਟਲੀ ਆਉਣ ਵਾਸਤੇ ਕਦੇ ਵੀ ਤੁਹਾਨੂੰ ਪੀਸੀਸੀ, ਜਿਹਨੂੰ ਕਹਿੰਦੇ ਪੁਲਿਸ ਕਲੀਅਰੈਂਸ ਸਰਟੀਫਿਕੇਟ, ਕਦੇ ਵੀ ਨਹੀਂ ਲੱਗਦਾ, ਠੀਕ ਆ ਜੀ। ਅਗਲਾ ਸਵਾਲ ਹੈਗਾ ਆ ਹੁਮਨ ਟੀਵੀ ਅਫੀਸ਼ੀਅਲ ਸੱਤ ਸੌ ਪੰਤਾਲੀ, ਸਰ ਜੀ ਮੈਨੇ ਮਿਲਾਨ ਸਿਟੀ ਸੇ ਸਾਲ ਵਾਲੇ ਅਠਾਰਾਂ ਤਿੰਨ ਦੋ ਹਜ਼ਾਰ ਚੌਵੀ ਨੌਂ ਵੱਜ ਕੇ ਪੰਜ ਮਿੰਟ ਨੌਂ ਸਕਿੰਟ ਮਿਲਾਨ ਸੇ ਪੇਪਰ ਨਿਕਲ ਰਹੇ हैं, मैं कभी ਤੱਕ ਨਿਕਲ ਸਕਦੇ हैं? ਏਜੰਟ ਵੀ ਕੁਛ ਨਹੀਂ ਕਹਿ ਰਹਾ। ਤੁਹਾਡੇ ਜਲਦੀ ਪੇਪਰ ਨਿਕਲ ਜਾਣਗੇ, ਤੁਹਾਡਾ ਏਜੰਟ ਥੋੜੇ ਦਿਨਾਂ ਤੱਕ ਤੁਹਾਨੂੰ ਫੋਨ ਕਰੂਗਾ ਵੀ ਤੁਹਾਡੇ ਪੇਪਰ ਨਿਕਲ ਗਿਆ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਡੋਮੈਸਟਿਕ ਪੇਪਰਾਂ ਦੀ, ਠੀਕ ਹੈ ਜੀ। ਇਹ 'ਚ ਸਵਾਲ ਵੀ ਹੈ ਕਬੀਰ ਦਾ, ਰੁਦਰ ਰਵਿੰਦਰ, ਭਾਜੀ ਜਿਹੜੇ ਬੰਦਾ ਆਂਦਾ ਆ ਡੋਮੈਸਟਿਕ ਪੇਪਰਾਂ ਤੇ, ਉਹਨੂੰ ਪਹਿਲੀ soggiorno ਇੱਕ ਸਾਲ ਦੀ ਮਿਲਦੀ ਹੈ ਜਾਂ ਫਿਰ ਦੋ ਸਾਲ ਦੀ? ਵੀਰੇ, ਪਹਿਲੀ soggiorno ਤੁਹਾਨੂੰ ਇੱਕ ਸਾਲ ਦੀ ਮਿਲਦੀ ਹੈ ਡੋਮੈਸਟਿਕ ਪੇਪਰ ਤੇ ਜਦ ਆਨੇ ਆ। ਤੇ ਇਹਦੇ ਵਿੱਚ ਇਹ ਹੁੰਦਾ ਆ, ਜਿੱਦਾਂ ਬਾਕੀ ਪੇਪਰਾਂ ਦੇ ਵਿੱਚ ਇਹ ਹੁੰਦਾ, ਥੋੜ੍ਹਾ ਜਿਹਾ ਡਿਫਰੈਂਸ ਹੁੰਦਾ ਆ। ਇਹ 'ਚ ਤੁਹਾਨੂੰ ਘਰ ਵਾਲੇ ਕੰਮ ਤੇ ਸੱਦਿਆ ਜਾਂਦਾ, ਘਰੇਲੂ ਕੰਮ ਤੇ, ਠੀਕ ਆ। ਇਹਦੇ ਵਿੱਚ ਮੋਸਟਲੀ ਇਹ ਹੁੰਦਾ ਆ ਕਿ ਤੁਸੀਂ ਆਪਣੇ ਜਿਹੜੇ ਘਰੇਲੂ ਮਾਲਕ ਦੇ ਹੀ ਪੇਪਰ ਲਾਣੇ ਹੁੰਦੇ ਆ। ਉਹਦੇ ਵਿੱਚ ਕੀ ਹੁੰਦਾ ਆ, ਮਾਲਕ ਦਾ ਕੀ ਕੰਮ ਤੁਸੀਂ ਕਰ ਰਹੇ ਆ, ਉਹਦੇ ਵਿੱਚ ਸਾਰੀ ਡਿਟੇਲ ਦਿੱਤੀ ਜਾਂਦੀ ਹੈ, ਜਿਹੜੀ ਤੁਸੀਂ ਕਿੱਟ ਭਰਨੀ ਹੁੰਦੀ ਆ ਫਿੰਗਰਾਂ ਵਾਸਤੇ। ਤੇ ਉਹਦੇ ਵਿੱਚ ਸਾਰਾ ਤੁਹਾਡਾ ਕੰਤਰਾਤੋ ਲੱਗਦਾ, ਤਿੰਨ ਮਹੀਨੇ ਦਾ ਮਾਲਕ ਲਾ ਦੇਵੇ ਮਿਨੀਮਮ। ਤੇ ਉਹਦੇ ਵਿੱਚ ਜਿਹੜੀਆਂ ਕੌਂਤਰੀਆਂ ਬੂਤੀਆਂ ਉਹ ਹੁੰਦੀਆਂ ਆ, ਜਿੱਦਾਂ ਤੁਹਾਡਾ ਟੈਕਸ ਤਾਰਿਆ ਗਿਆ ਜਿਹੜਾ ਸਰਕਾਰ ਨੂੰ, ਠੀਕ ਆ ਜੀ, ਇੰਪਸ ਵਿੱਚ ਤਾਰਿਆ ਜਾਂਦਾ ਉਹ ਉਹ ਸਾਰੇ ਪੇਪਰ ਲੱਗਦੇ ਆ ਤੇ ਤੁਹਾਡੇ ਮਾਲਕ ਦੀਆਂ ਆਈਡੀਆਂ ਲੱਗਦੀਆਂ ਆ, ਠੀਕ ਆ ਜੀ, ਕਿੱਥੇ ਰਹਿੰਦਾ ਜੋ ਵੀ ਹੈਗਾ, ਤੇ ਤੁਹਾਡੇ ਪਾਸਪੋਰਟ ਦੀਆਂ ਸਾਰੀਆਂ ਫੋਟੋ ਕਾਪੀਆਂ ਜਿੰਨੇ ਪੇਜ ਹੁੰਦੇ ਆ, ਅਗਲੀ ਪਿਛਲੀ ਵੀ, ਬਾਕੀ ਟੋਟਲ ਪਾਸਪੋਰਟ ਦੀਆਂ ਸਾਰੀਆਂ ਫੋਟੋਆਂ ਲੱਗਦੀਆਂ ਉਹਦੇ ਵਿੱਚ, ਕਿੱਟ ਦੇ ਵਿੱਚ। ਉਸ ਤੋਂ ਬਾਅਦ ਤੁਹਾਡੇ ਘਰ ਦਾ ਰੈਜੀਡੈਂਸਾ ਮਾਲਕ ਜਾਂ ਤੁਹਾਨੂੰ ਓਸਪੀਤੀ ਜੋ ਵੀ ਦਿੰਦਾ ਉਹ ਲੱਗਦਾ ਆ। ਉਸ ਤੋਂ ਬਾਅਦ ਤੁਹਾਡੀ ਕਿੱਟ ਜਿਹੜੀ ਹੈਗੀ ਆ ਪੋਸਟ ਆਫਿਸ ਦੇ ਵਿੱਚ ਪਾਈ ਜਾਂਦੀ ਆ, ਤੁਹਾਨੂੰ ਫਿਰ ਇੱਕ ਫਿੰਗਰਾਂ ਦੀ ਡੇਟ ਮਿਲਦੀ ਆ। ਉਸ ਤੋਂ ਬਾਅਦ ਜਿਹੜੇ ਤੁਹਾਡੇ ਫਿੰਗਰ ਹੁੰਦੇ ਆ, ਤੇ ਤਕਰੀਬਨ ਤਕਰੀਬਨ ਫਿੰਗਰ ਹੋਣ ਤੋਂ ਲੈ ਕੇ ਕਿੱਟ ਪਾਉਣ ਤੱਕ ਫਿੰਗਰਾਂ ਨੂੰ ਯਾਨੀ ਕਿ ਤਿੰਨ ਚਾਰ ਮਹੀਨੇ ਮਿਨੀਮਮ ਮਿਨੀਮਮ ਲੱਗਦੇ ਆ, ਠੀਕ ਹੈ ਜੀ। ਕਈ ਵੇਲੇ ਸੱਤ ਅੱਠ ਮਹੀਨੇ ਵੀ ਲੱਗ ਜਾਂਦੇ ਆ।
ਤੇ ਰਾਈਟ ਨਾਓ ਜਿਹੜੇ ਛੇ ਮਹੀਨੇ ਮਿਨੀਮਮ ਲੱਗ ਰਹੇ ਆ ਫਿੰਗਰਾਂ ਨੂੰ ਕਿੱਟ ਪਾਉਣ ਤੋਂ ਬਾਅਦ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੰਜੋਰਨੋ ਮਿਲਣ ਨੂੰ ਵੀ ਮਿਨੀਮਮ ਤਿੰਨ ਮਹੀਨੇ ਲੱਗਦੇ ਆ, ਤੇ ਉਹ ਵੀ ਜਿਹੜੇ ਪੰਜ ਛੇ ਮਹੀਨੇ ਲੱਗ ਰਹੇ ਆ ਇਸ ਵੇਲੇ, ਸਾਲ ਜਾਣੀ ਕਿ ਲੱਗ ਜਾਂਦਾ ਤੁਹਾਨੂੰ ਪਹਿਲੀ ਸੰਜੋਰਨੋ ਮਿਲਣ ਵਿੱਚ। ਉਸ ਤੋਂ ਬਾਅਦ ਸੇਮ ਗਾਹਾਂ ਮਾਲਕ ਤੋਂ ਜਾਂ ਹੋਰ ਕਿਸੇ ਮਾਲਕ ਤੋਂ ਤੁਸੀਂ ਗਾਹਾਂ ਪੇਪਰ ਜਦ ਰੀਨਿਊ ਕਰਾਣੇ ਹੁੰਦੇ, ਜਦ ਤੁਹਾਡੀ ਉਸ ਸੰਜੋਰਨੋ ਦੀ ਮਿਆਦ ਤਿੰਨ ਮਹੀਨੇ ਰਹਿ ਗਈ ਜਿਹੜੀ ਤੁਹਾਨੂੰ ਪਹਿਲੀ ਵਾਰ ਮਿਲੀ ਆ, ਉਸ ਤੋਂ ਬਾਅਦ ਤੁਸੀਂ ਨੈਕਸਟ ਕੋਈ ਮਾਲਕ ਲੱਭ ਕੇ ਜਾਂ ਸੇਮ ਮਾਲਕ ਦੇ ਕੋਲੋਂ ਤਿੰਨ ਮਹੀਨੇ ਦਾ ਕੰਮ ਦਾ ਕੰਟਰੈਕਟ ਪਾਗੇ ਬੂਸਤੇ ਜਿਹੜੇ ਹੁੰਦੇ ਆ, ਮਿਨੀਮਮ ਪਾਗੇ ਬੂਸਤੇ ਤਿੰਨ ਮਹੀਨੇ ਦੇ ਵਿੱਚ ਲਾ ਕੇ, ਤੇ ਨਾਲੇ ਕੋਂਤਰੀਬੂਤੀ ਜਿਹੜਾ ਟੈਕਸ ਉਤਰਿਆ ਤੁਹਾਡਾ ਉਹ ਸਾਰਾ ਕੁਝ ਲਾ ਕੇ, ਸੇਮ ਮਾਲਕ ਦੇ ਸਾਰੇ ਡਾਕੂਮੈਂਟ, ਤੁਹਾਡਾ ਘਰ ਦਾ ਰੈਜ਼ੀਡੈਂਸ ਐਡਰੈਸ ਜਾਂ ਫਿਰ ਓਸਪੀਤੀ ਉਹਨੂੰ ਕਹਿ ਦਿੰਦੇ, ਦੋਨਾਂ ਚੋਂ ਇੱਕ ਲੱਗਦਾ ਹੁੰਦਾ। ਫਿਰ ਸੇਮ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਫਾਈਲ ਭਰੀ ਜਾਂਦੀ ਹੈ ਤੇ ਉਹ ਕਿੱਟ ਉਹਨੂੰ ਕਹਿ ਦਿੰਦੇ ਆ, ਸਬਮਿਟ ਕੀਤੀ ਜਾਂਦੀ ਪੋਸਟ ਆਫਿਸ ਦੇ ਵਿੱਚ। ਫਿਰ ਤੁਹਾਨੂੰ ਉੱਥੋਂ ਫਿੰਗਰਾਂ ਦੀ ਡੇਟ ਮਿਲਦੀ ਆ, ਫਿਰ ਤੁਹਾਡੇ ਉੱਦਾਂ ਹੀ ਫਿੰਗਰ ਹੁੰਦੇ ਆ, ਫਿਰ ਉੱਦਾਂ ਹੀ ਤੁਹਾਨੂੰ ਵੇਟ ਕਰਨੀ ਪੈਂਦੀ ਆ, ਫਿਰ ਜਾ ਕੇ ਤੁਹਾਨੂੰ ਦੋ ਸਾਲ ਦੀ ਸੰਜੋਰਨੋ ਮਿਲਦੀ ਆ। ਠੀਕ ਆ ਜੀ, ਇਹਦੇ ਵਿੱਚ ਕੁਛ ਵੀ ਅਲੱਗ ਨਹੀਂ ਹੈਗਾ, ਪਰ ਜਿਹੜਾ ਡੋਮੈਸਟਿਕ ਪੇਪਰਾਂ ਦਾ ਮੈਂ ਤੁਹਾਨੂੰ ਇਹ ਦੱਸ ਦਿੰਦਾ, ਇਹਦਾ ਬੈਨੀਫਿਟ ਜ਼ਿਆਦਾ ਹੁੰਦਾ ਆ। ਮੈਂ ਤਕਰੀਬਨ ਦੋ ਵਾਰ ਜਿਹੜੀ ਡੋਮੈਸਟਿਕ ਪੇਪਰ ਭਰਵਾ ਕੇ ਆਪਣੇ ਤੇ ਸੰਜੋਰਨੋ ਰੀਨਿਊ ਕਰਾਈ ਆ, ਠੀਕ ਆ ਜੀ। ਉਹਦੇ ਵਿੱਚ ਮੈਨੂੰ ਇਹ ਬੈਨੀਫਿਟ ਹੋਇਆ ਕਿ ਮੈਨੂੰ ਜਲਦੀ ਸੰਜੋਰਨੋ ਮਿਲੀ ਆ, ਦੋ ਢਾਈ ਮਹੀਨਿਆਂ ਦੇ ਵਿੱਚ ਫਿੰਗਰਾਂ ਤੋਂ ਬਾਅਦ ਸੰਜੋਰਨੋ ਮਿਲਦੀ ਰਹੀ ਆ, ਤੇ ਦੋ ਕੁ ਮਹੀਨਿਆਂ ਦੇ ਵਿੱਚ ਹੀ ਮੇਰੇ ਫਿੰਗਰ ਹੋਏ ਆ, ਜਾਣੀ ਕਿ ਚਾਰ ਸਾਢੇ ਚਾਰ ਮਹੀਨਿਆਂ ਦੇ ਵਿੱਚ ਮੈਨੂੰ ਦੋਨੇ ਵਾਰ ਸੰਜੋਰਨੋ ਜਿਹੜੀ ਮਿਲ ਗਈ ਸੀਗੀ, ਤੇ ਸੰਜੋਰਨੋ ਹੀ ਮੈਨੂੰ ਫੁੱਲ ਮਿਲਦੀ ਰਹੀ ਆ ਇੱਕ ਸਾਲ ਦਸ ਮਹੀਨੇ ਦੀ, ਸਮਝ ਲਓ, ਠੀਕ ਆ ਜੀ, ਇੱਕ ਸਾਲ ਸਾਢੇ ਨੌ ਮਹੀਨੇ ਦੀ, ਕਿਉਂਕਿ ਦੋ ਢਾਈ ਮਹੀਨਿਆਂ ਤੇ ਤੁਹਾਨੂੰ ਸੰਜੋਰਨੋ ਮਿਲ ਜਾਂਦੀ ਆ। ਡੋਮੈਸਟਿਕ ਵਾਲਿਆਂ ਨੂੰ ਥੋੜ੍ਹਾ ਜਿਹਾ ਇਹ ਫਾਇਦਾ ਹੋ ਜਾਂਦਾ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਨੌ ਮਹੀਨੇ ਵਾਲੇ ਸਾਲ ਤੇ ਵੀ ਜਿਹੜੇ ਆਣੇ ਵਾਲੇ ਹੁੰਦੇ ਆ, ਤੁਸੀਂ ਗਾਹਾਂ ਜਦ ਆਪਣੇ ਪੇਪਰ ਰੀਨਿਊ ਕਰਾਣੀ ਹੁੰਦੀ, ਸੰਜੋਰਨੋ ਆਪਣਾ ਵੀਜ਼ਾ ਵਧਾਉਣਾ ਹੁੰਦਾ, ਡੋਮੈਸਟਿਕ ਕੰਮ ਵਾਲਾ ਕੋਈ ਲੱਭਿਆ ਕਰੋ ਮਾਲਕ, ਤੇ ਉਹਦੇ ਕੋਲ ਤੁਹਾਨੂੰ ਕੰਮ ਵੀ ਮਿਲਦਾ ਆ ਤੇ ਉਹ ਫ੍ਰੀ ਵਿੱਚ ਤੁਹਾਨੂੰ ਰਹਿਣ ਨੂੰ ਘਰ ਵੀ ਦੇ ਦਿੰਦਾ ਆ, ਠੀਕ ਹੈ ਜੀ। ਉਹਦੇ ਤੁਸੀਂ ਸਿਕਿਉਰ ਹੁੰਨੇ ਆ ਤੇ ਮਾਲਕ ਦੇ ਤੁਸੀਂ ਕੋਲ ਰਹਿੰਦੇ ਚੌਵੀ ਘੰਟੇ। ਆਪਣੀ ਇਮਾਨਦਾਰੀ ਦਿਖਾਓ, ਟਾਈਮ ਨਾਲ ਕੰਮ ਕਰੋ, ਸਾਰਾ ਕੁਝ ਕਰੋ, ਤੇ ਉਹ ਤੁਹਾਡਾ ਦੁੱਖ ਸੁੱਖ ਵੀ ਦੇਖਦਾ, ਤੁਸੀਂ ਉਹਦੇ ਕੋਲ ਰਹਿੰਦੇ ਆ। ਤੇ ਇਹੋ ਜਿਹੇ ਮਾਲਕ ਕੋਲ ਕੰਮ ਕਰਿਆ ਕਰੋ ਜਿੱਥੇ ਤੁਸੀਂ ਇਕੱਲੇ ਹੋਵੋ, ਨਾਲ ਕੋਈ ਹੋਰ ਨਾ ਹੋਵੇ। ਫਿਰ ਤੁਸੀਂ ਬੋਲੀ ਵੀ ਸਿੱਖਦੇ ਆ, ਤੁਹਾਡੇ ਹੀ ਸਾਰੇ ਫਾਇਦੇ ਹੁੰਦੇ ਆ। ਇੱਥੇ ਵੀ ਮੈਂ ਇੱਕ ਪ੍ਰੋਪਰ ਵੀਡੀਓ ਬਣਾਉਂਗਾ ਵੀ ਉਸ ਚੀਜ਼ ਦੇ ਕੀ ਫਾਇਦੇ ਆ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਸੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ ਕਮੈਂਟ ਤੇ ਸਵਾਲ ਤੇ ਸਵਾਲ ਤੇ ਸੁਝਾਅ ਜਿਹੜੇ ਕਮੈਂਟਾਂ ਵਿੱਚ ਲਿਖਦੇ ਰਹੋ। ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤੇ ਮਿਲਦੇ ਆ ਕੱਲ ਦੀ ਵੀਡੀਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ। ਤੇ ਕੱਲ ਜਿਹੜਾ ਵੀਹ ਜੁਲਾਈ ਨੂੰ ਆਪਣੇ ਕੋਲ ਲਾਈਵ ਨਹੀਂ ਹੋਇਆ ਗਿਆ, ਆਪਾਂ ਹੋਰ ਪਾਸੇ ਕਿਤੇ ਚੱਲ ਗਏ ਸੀਗੇ, ਤੇ ਕੋਸ਼ਿਸ਼ ਕਰਾਂਗੇ ਅੱਜ ਤੁਹਾਨੂੰ ਇਸ ਵੀਡੀਓ ਤੋਂ ਸ਼ਾਇਦ ਪਹਿਲੇ ਹੀ ਲਾਈਵ ਹੋ ਜਾਈਏ। ਤੇ ਮਿਲਦੇ ਆ ਕੱਲ ਦੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ, ਧੰਨਵਾਦ, ਗੁੱਡ ਨਾਈਟ।